ਪੰਜਾਬ ਸਰਕਾਰ ਹਾਏ ਹਾਏ।
ਡੀਜ਼ਲ ਪੈਟਰੋਲ ਮਹਿੰਗਾ ਹੋਣ ਨਾਲ ਇਹ ਨਹੀਂ ਇਕੱਲਾ ਵੀ ਡੀਜ਼ਲ ਪੈਟਰੋਲ ਮਹਿੰਗਾ ਹੋ ਗਿਆ, ਜਿੰਨੀ ਸਾਡੇ ਘਰ ਦੇ ਗੁੱਡਸ ਨੇ, ਡੋਮੈਸਟਿਕ ਗੁੱਡਸ ਜਿੰਨੀਆਂ ਵੀ ਹੈਗੀਆਂ ਨੇ, ਉਹ ਸਾਰੀਆਂ ਮਹਿੰਗੀਆਂ ਹੋ ਜਾਣੀਆਂ ਨੇ, ਕਿਉਂਕਿ ਟਰਾਂਸਪੋਰਟੇਸ਼ਨ ਮਹਿੰਗੀ ਹੋ ਜਾਣੀ ਆ, ਜਿਹੜੀ ਸਾਡੀ ਪ੍ਰੋਡਕਸ਼ਨ ਆਫ ਕਾਸਟ ਆ, ਉਹ ਵੱਧ ਜਾਣੀ ਆ, ਜਿਹੜੀ ਹਰ ਚੀਜ਼ ਦੇ ਉੱਤੇ ਅਸਰ ਪੈਣਾ ਇਸ ਗੱਲ ਦਾ। ਲੋਕ ਤਾਂ ਪਹਿਲਾਂ ਹੀ ਮਹਿੰਗਾਈ ਦੇ ਬਹੁਤ ਬੁਰੀ ਤਰ੍ਹਾਂ ਪਿਸੇ ਹੋਏ ਨੇ। ਮੋਦੀ ਸਾਹਿਬ ਦੇ ਬਹੁਤ ਰਗੜੇ ਹੋਏ ਨੇ, ਹੁਣ ਇਹਨਾਂ ਨੂੰ ਰਗੜਾ ਲਾ ਦਿੱਤਾ। ਕਿਰਾਏ ਦਾ ਆਪਣੇ ਆਪ ਆਟੋਮੈਟਿਕ ਵੱਧ ਜਾਣਾ। ਮੈਂ ਤਾਂ ਕਹਿੰਦਾ ਕੋਈ ਐਸਾ ਵਰਗ ਨਹੀਂ ਜਿਹੜੇ ਤੇ ਪ੍ਰਭਾਵ ਨਾ ਪਵੇ। ਸਬਜ਼ੀ ਉਹ ਵੀ ਮਹਿੰਗੀ ਹੋਊਗੀ।
ਤੇਲ ਦੀਆਂ ਜਿਹੜੀਆਂ ਕੀਮਤਾਂ ਨੇ ਵਧ ਗਈਆਂ ਨੇ, ਕਾਂਗਰਸ ਵੱਲੋਂ ਪ੍ਰਦਰਸ਼ਨ ਕਰਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਪੂਰੇ ਪੰਜਾਬ 'ਚ ਹਾਹਾਕਾਰ ਮਚੀ ਹੋਈ ਹੈ। ਜੇ ਪੈਟਰੋਲ ਦੀ ਗੱਲ ਕਰਦੇ ਹਾਂ ਤਾਂ ਹਰ ਛੋਟੇ ਤੋਂ ਲੈ ਕੇ ਉੱਪਰ ਤੱਕ ਸਾਰੇ ਬੰਦੇ ਨੂੰ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ। ਡੀਜ਼ਲ ਇੱਕ ਐਸੀ ਚੀਜ਼ ਆ ਸਾਡੇ ਪੰਜਾਬ ਦਾ, ਪੰਜਾਬ ਇੱਕ ਐਗਰੀਕਲਚਰ ਬੇਸਡ ਸੂਬਾ ਹੈਗਾ, ਮੈਕਸਿਮਮ ਖੇਤੀਬਾੜੀ ਦਾ ਸਾਡੇ ਕੰਮ ਹੈਗਾ ਔਰ ਟਰੈਕਟਰ ਅਸੀਂ ਯੂਜ਼ ਕਰਦੇ ਹਾਂ, ਟਰਾਂਸਪੋਰਟ ਸਾਰੇ ਪੰਜਾਬੀ ਨੇ ਔਰ ਇੰਨਾ ਲੋਕਾਂ ਤੇ ਵੱਡਾ ਬੋਝ ਆ ਇਹ। ਕਿਹੜੀ ਸਰਕਾਰ ਕਹਿੰਦੀ ਸਾਨੂੰ 20,000 ਕਰੋੜ ਰੁਪਈਆ ਸਾਨੂੰ ਮਾਈਨਿੰਗ ਤੋਂ ਆ ਜਾਊਗਾ ਜੀ, ਸਾਨੂੰ 20,000 ਕਰੋੜ ਰੁਪਈਆ ਐਕਸਾਈਜ਼ ਤੋਂ ਆ ਜਾਊਗਾ, ਉਹ ਕਿਹੜੇ ਪਾਸੇ ਚਲੇ ਗਏ ਪੈਸੇ? ਅੱਜ ਜਿਹੜੇ ਸਾਡੇ ਸਰਕਾਰ ਦੇ ਫੈਸਲੇ ਸੀਗੇ, ਚੰਨੀ ਸਾਹਿਬ ਸਰਕਾਰ ਦੇ ਫੈਸਲੇ ਸੀਗੇ ਕਿ 3 ਰੁਪਈਏ ਯੂਨਿਟ ਅਸੀਂ ਲੋਕਾਂ ਦੀ ਮਾਫ ਕੀਤੀ ਸੀ ਔਰ 10 ਰੁਪਈਏ ਅਸੀਂ ਡੀਜ਼ਲ ਦੇ ਘਟਾਏ, 5 ਪੈਟਰੋਲ ਦੇ ਘਟਾਏ ਸੀਗੇ। ਤੇ ਲੇਕਿਨ ਅੱਜ ਉਹ ਕਿੱਧਰ ਗਏ ਫੈਸਲੇ ਸਾਰੇ? ਇਹ ਸਰਕਾਰ ਲੋਕਾਂ ਨੂੰ ਇਸ ਕਰਕੇ ਆਈ ਸੀ ਕਿ ਅਸੀਂ ਲੋਕਾਂ ਤੋਂ ਟੈਕਸ ਖਤਮ ਕਰਾਂਗੇ, ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ। ਅੱਜ ਸਰਕਾਰ ਸ਼ਰਤਾਂ ਲਾਉਣ ਲੱਗ ਪਈ ਕਿ 7 ਕਿਲੋ ਵਾਟ ਤੱਕ ਦਾ ਜਿਹੜਾ ਕਨੈਕਸ਼ਨ ਹੈ ਜੀ, ਉਹ ਅਸੀਂ 300 ਯੂਨਿਟ ਦੇਵਾਂਗੇ, ਉਸ ਤੋਂ ਉਪਰੰਤ ਅਸੀਂ ਪੈਸੇ ਚਾਰਜ ਕਰਾਂਗੇ। ਹੁਣ ਸਰਕਾਰ ਡਿਸਕ੍ਰਿਮੀਨੇਸ਼ਨ ਲੋਕਾਂ ਦੇ ਵੰਡਣਾ ਸ਼ੁਰੂ ਕਰਤਾ, ਲੇਕਿਨ ਸਰਕਾਰ ਨੇ ਜੋ ਕਿਹਾ ਉਹ ਤੇ ਕਰਕੇ ਦਿਖਾਵੇ। ਲੇਕਿਨ ਅੱਜ ਜਿਹੜਾ ਬੋਝ 3000 ਕਰੋੜ ਦਾ ਬੋਝ ਪੈਣਾ ਪੰਜਾਬ ਦੇ ਉੱਤੇ, ਔਰ ਦੇਖਣ ਨੂੰ ਬਹੁਤ ਐਂ ਲੱਗਦਾ 3000 ਕਰੋੜ ਰੁਪਇਆ ਪੰਜਾਬ ਬਹੁਤ ਵੱਡਾ ਹੈ, ਪਰ ਇਹਦੇ ਨਾਲ ਕਿੰਨੇ ਲੋਕ ਪ੍ਰਭਾਵਿਤ ਹੋਣੇ ਆ? ਲੇਕਿਨ ਜਿਹੜੇ ਲੋਕ ਆਪਣੀ ਵਿਚਾਰੇ ਹੈਂਡ ਟੂ ਮਾਊਥ ਨੇ, ਸਵੇਰੋਂ ਲੈ ਕੇ ਸ਼ਾਮ ਤੱਕ ਕਮਾ ਕੇ ਖਾਂਦੇ, ਉਹਨਾਂ ਤੇ ਕੀ ਅਸਰ ਹੋਊ ਇਸ ਗੱਲ ਦਾ? ਯਾਨੀ ਹਰ ਚੀਜ਼ ਡੀਜ਼ਲ ਪੈਟਰੋਲ ਮਹਿੰਗਾ ਹੋਣ ਨਾਲ ਇਹ ਨਹੀਂ ਇਕੱਲਾ ਵੀ ਡੀਜ਼ਲ ਪੈਟਰੋਲ ਮਹਿੰਗਾ ਹੋ ਗਿਆ, ਜਿੰਨੀ ਸਾਡੇ ਘਰ ਦੇ ਗੁੱਡਸ ਨੇ, ਡੋਮੈਸਟਿਕ ਗੁੱਡਸ ਜਿੰਨੀਆਂ ਵੀ ਹੈਗੀਆਂ ਨੇ, ਉਹ ਸਾਰੀਆਂ ਮਹਿੰਗੀਆਂ ਹੋ ਜਾਣੀਆਂ ਨੇ, ਕਿਉਂਕਿ ਟਰਾਂਸਪੋਰਟੇਸ਼ਨ ਮਹਿੰਗੀ ਹੋ ਜਾਣੀ ਆ, ਜਿਹੜੀ ਸਾਡੀ ਪ੍ਰੋਡਕਸ਼ਨ ਆਫ ਕਾਸਟ ਆ, ਉਹ ਵੱਧ ਜਾਣੀ ਆ, ਜਿਹੜੀ ਹਰ ਚੀਜ਼ ਦੇ ਉੱਤੇ ਅਸਰ ਪੈਣਾ ਇਸ ਗੱਲ ਦਾ ਉੱਤੇ। ਔਰ ਲੋਕ ਤਾਂ ਪਹਿਲਾਂ ਹੀ ਮਹਿੰਗਾਈ ਦੇ ਬਹੁਤ ਬੁਰੀ ਤਰ੍ਹਾਂ ਪਿਸੇ ਹੋਏ ਨੇ। ਮੋਦੀ ਸਾਹਿਬ ਦੇ ਬਹੁਤ ਰਗੜੇ ਹੋਏ ਨੇ, ਹੁਣ ਇਹਨਾਂ ਨੂੰ ਰਗੜਾ ਲਾਤਾ।
ਕਿਰਾਏ 'ਚ ਵੀ ਇਜ਼ਾਫਾ ਕਰਤਾ ਜੀ।
ਬਿਲਕੁਲ ਡੈਫੀਨਿਟਲੀ ਕੀਤਾ ਹੈ। ਜਿਹੜੀ ਕਿਰਾਏ ਦਾ ਆਪਣੇ ਆਪ ਆਟੋਮੈਟਿਕ ਵੱਧ ਜਾਣਾ। ਮੈਂ ਤਾਂ ਕਹਿੰਦਾ ਕੋਈ ਐਸਾ ਵਰਗ ਨਹੀਂ ਜਿਹੜੇ ਤੇ ਪ੍ਰਭਾਵ ਨਾ ਪਵੇ। ਸਬਜ਼ੀ ਉਹ ਵੀ ਮਹਿੰਗੀ ਹੋਊਗੀ।
ਤੇ ਸਿੱਧੂ ਸਾਹਿਬ, ਆਮ ਲੋਕ ਦੇ ਨਾਲ ਨਾਲ ਜਿਹੜੇ ਪੈਟਰੋਲ ਪੰਪ ਡੀਲਰ ਨੇ, ਉਹ ਵੀ ਜਿਹੜੇ ਕਹਿੰਦੇ ਅਸੀਂ
ਉਹਦਾ ਕਾਰਨ ਹੈ ਕਿ ਉਹ ਘਾਟੇ 'ਚ ਕਿਉਂ ਨੇ ਕਿ ਪੈਟਰੋਲ ਦੇ ਇਨਵੈਸਟਮੈਂਟ 100 ਰੁਪਏ ਤੋਂ ਉੱਤੇ ਹੋ ਗਈ, ਕਮਾਈ ਬਹੁਤ ਥੋੜੀ ਉਹਨਾਂ ਨੂੰ, ਔਰ ਉਹਦੇ 'ਚ ਪੈਟਰੋਲ 'ਚ ਨੁਕਸਾਨ ਬੜਾ ਹੈ, ਪੈਟਰੋਲ ਉੱਡ ਜਾਂਦਾ ਹੈ, ਘਟ ਜਾਂਦਾ ਹੈ। ਔਰ ਚੰਡੀਗੜ੍ਹ ਸਸਤਾ ਹੈ ਨਾਲ, ਔਰ ਹਰਿਆਣੇ ਸਸਤਾ ਸਾਡੇ ਨਾਲੋਂ, ਡੀਜ਼ਲ ਹਰਿਆਣੇ ਸਾਡੇ ਨਾਲੋਂ ਸਸਤਾ ਹੈ। ਲੇਕਿਨ ਸਾਨੂੰ ਬਿਲਕੁਲ ਚਾਹੀਦਾ ਇਹ ਸੀ ਵੀ ਸਾਨੂੰ ਜਿਹੜੇ ਸਾਰੇ ਹਿੰਦੁਸਤਾਨ ਦੇ ਬਰਾਬਰ ਕਰਨਾ ਚਾਹੀਦਾ ਸੀ, ਉਲਟਾ ਅਸੀਂ ਵਧਾਤਾ ਆਪਣਾ। ਅਸੀਂ ਆਪਣੀ ਕਮਾਈ ਵਾਸਤੇ ਆਪਣੀ ਸਰਕਾਰ ਨੂੰ ਬਚਾਉਣ ਵਾਸਤੇ ਕਰ ਰਹੇ ਹਾਂ। ਆਹ ਹੁਣ ਤੁਹਾਡੇ ਸਾਹਮਣੇ ਪੁਲਿਸ ਮੁਲਾਜ਼ਮ ਖੜ੍ਹੇ ਆ, ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਹਾਲੇ ਤੱਕ। ਇਹ ਚਾਹੇ ਬੋਲਣ ਜਾਂ ਨਾ ਬੋਲਣ, ਇਹ ਵਿਚਾਰੇ ਮਜਬੂਰ ਨੇ।
ਤਨਖਾਹਾਂ ਮੁਲਾਜ਼ਮਾਂ ਨੂੰ ਮਿਲੀਆਂ ਨਹੀਂ, ਔਰ ਜਿਸ ਤਰੀਕੇ ਦੇ ਹਾਲਾਤ ਚੱਲਦੇ ਨੇ, ਜੇ ਇੱਦਾਂ ਹੀ ਹਾਲਾਤ ਰਹੇ, ਅਗਲੇ 2 ਮਹੀਨੇ ਤਨਖਾਹ ਸਾਰੀ ਸਰਕਾਰ ਦੇ ਮੁਲਾਜ਼ਮ ਨਹੀਂ ਮਿਲਣੀ।
ਜੋ ਕਾਂਗਰਸ ਦੀ ਹੁਣ ਅਗਲੀ ਕੀ ਰਣਨੀਤੀ ਹੋਊਗੀ? ਕਿਉਂਕਿ
ਦੇਖੋ, ਕਾਂਗਰਸ ਦੀ ਰਣਨੀਤੀ ਤੁਹਾਡੇ ਸਾਹਮਣੇ ਅੱਜ ਅਸੀਂ ਸ਼ੁਰੂ ਹੈ, ਅਸੀਂ ਰੋਜ਼ ਪਿੰਡਾਂ ਜਾ ਰਹੇ ਹਾਂ। ਹੁਣ ਚਾਰ ਬਾਈ ਇਲੈਕਸ਼ਨਾਂ ਆਉਣੀਆਂ ਨੇ, ਉੱਥੇ ਲੋਕਾਂ ਸਾਹਮਣੇ ਗੱਲ ਰੱਖਾਂਗੇ ਆਪਣੀ। ਅਸੀਂ ਲੋਕਾਂ ਨੂੰ ਦੱਸਾਂਗੇ, ਭਾਈ ਆਹ ਕੰਮ ਕੀਤਾ ਹੈ, ਜੇ ਤੁਸੀਂ ਬਚਣਾ ਹੈ ਤਾਂ ਇੱਧਰ ਆ ਜਾਓ। ਭਾਵੇਂ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਪਰ ਸਰਕਾਰ ਨੂੰ ਸੁਨੇਹਾ ਜ਼ਰੂਰ ਜਾਊਗਾ ਕਿ ਚਾਰ ਸੀਟਾਂ ਹਾਰਦਾ ਕਿ ਲੋਕ ਸਾਡੇ ਖਿਲਾਫ ਨੇ। ਵੈਸੇ ਇਸ ਤੋਂ ਪਹਿਲਾਂ ਸੁਨੇਹਾ ਲੋਕ ਦੇ ਚੁੱਕੇ ਨੇ ਕਿ ਜੋ ਪਾਰਲੀਮੈਂਟ ਦੇ ਵਿੱਚ ਅਸੀਂ ਸੱਤ ਸੀਟਾਂ ਜਿੱਤ ਚੁੱਕੇ ਆ, ਸਰਕਾਰ 13 ਦੀ ਗੱਲ ਕਰ ਰਹੀ, ਤਿੰਨਾਂ ਤੇ ਰਹਿ ਗਈ। ਔਰ ਤਿੰਨਾਂ ਦੇ ਜਿਹੜੀ ਸਾਡੇ ਵਾਲੀ ਸੀਟ ਹੈ, ਇਹ ਵੀ ਬੜੇ ਨੋਮੀਨਲ ਮਾਰਜਨ ਜਿੱਤੀ ਆ। ਅਸੀਂ 5-7 ਹਜ਼ਾਰ ਤੇ ਲੂਜ਼ ਕੀਤੇ ਆ। ਅਸੀਂ ਜਿੱਤਣੀ ਜਿੱਤਣੀ ਸੀ, ਸਿਰਫ ਇੱਕ ਸੀਟ ਜਿੱਤੀ ਆ ਸੰਗਰੂਰ ਵਾਲੀ ਇਕੱਲੀ, ਬਾਕੀ ਸਾਰੇ ਸੀਟਾਂ ਇਹਨਾਂ ਨੇ ਨੱਕ ਰੱਖ ਕੇ ਜਿੱਤੇ ਨੇ। ਪਰ ਲੇਕਿਨ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਕਿ ਕੌਣ ਚੰਗਾ, ਕੌਣ ਮਾੜਾ। ਅੱਜ ਲੋਕ ਇਸ ਗੱਲ ਨੂੰ ਤਰ੍ਹਾਂ ਤਰ੍ਹਾਂ ਕਹੇ, ਉਹ ਸਮਾਂ ਭਾਲਦੇ ਸਾਨੂੰ ਸਮਾਂ ਮਿਲੇ। ਆਹ ਸਾਡਾ ਸ਼ਹਿਰ ਮੁਲਾਜ਼ਮਾਂ ਦਾ ਹੈ, ਓਲਡ ਪੈਨਸ਼ਨ ਸਕੀਮ ਜਿੱਥੇ ਕਾਂਗਰਸ ਪਾਰਟੀ ਸਰਕਾਰਾਂ ਬਣੀਆਂ, ਚਾਹੇ ਰਾਜਸਥਾਨ ਸੀ, ਚਾਹੇ ਹਿਮਾਚਲ ਸੀ, ਉਸ ਸਭ ਜਗ੍ਹਾ ਤੇ ਲਾਗੂ ਹੋਈ ਹੈ। ਅਸੀਂ ਲੋਕਾਂ ਨਾਲ ਵਾਅਦੇ ਕੀਤੇ, ਪੂਰੇ ਕੀਤੇ ਨੇ, ਪਰ ਇਹ ਸਰਕਾਰ ਨੇ ਜਿੰਨੇ ਵਾਅਦੇ ਕੀਤੇ, ਸਾਰੇ ਝੂਠੇ ਵਾਅਦੇ ਕੀਤੇ ਨੇ, ਵਾਅਦਾ ਖਿਲਾਫੀ ਕੀਤੀ ਹੈ। ਹੁਣ ਲੋਕ ਇਸ ਗੱਲ ਦਾ ਬਦਲਾ ਲੈਣਗੇ।
ਸਿੱਧੂ ਸਾਹਿਬ, ਹਰਿਆਣੇ ਦੇ ਵਿੱਚ ਤਾਂ ਕਹਿੰਦੇ ਗੱਠਜੋੜ ਕਰ ਰਹੇ ਨੇ।
ਨਹੀਂ, ਗੱਠਜੋੜ ਮੈਨੂੰ ਨਹੀਂ ਪਤਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਪਰ ਹਰਿਆਣੇ 'ਚ ਸਰਕਾਰ ਕਾਂਗਰਸ ਪਾਰਟੀ ਦੀ ਬਣਨੀ ਹੈ।
ਪਰ ਹਾਈ ਕਮਾਂਡ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਮੈਸੇਜ ਦੇਗਾ? ਕਿਉਂਕਿ
ਬਿਲਕੁਲ, ਅਸੀਂ ਇਸ ਗੱਲ ਦੇ ਅਸੀਂ ਪੰਜਾਬ 'ਚ ਅਪੋਜ਼ ਕੀਤਾ ਹੈ। ਅਸੀਂ ਉੱਥੇ ਵਾਸਤੇ ਅਪੋਜ਼ ਕਰਦੇ ਹਾਂ ਕਿ ਵੀ ਇਹਨੂੰ ਤੁਸੀਂ ਭਾਈ ਨਾ ਕਰੋ, ਇਹਨਾਂ ਦੇ ਪੱਲੇ ਥੱਲੇ ਕੁਝ ਨਹੀਂ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ, ਤੁਹਾਡਾ ਵੀ ਕਰਨਗੇ।